ਨਮਸਕਾਰ ਦੋਸਤੋ, ਮੈਂ ਤੁਹਾਡਾ Gopi zirewala ਇਸ ਭਖਦੇ ਮੁੱਦੇ ਤੇ ਅੱਜ ਆਇਆ ਹਾਂ ਇੱਕ ਵਿਚਾਰ ਲੈ ਕੇ। ਸੋਸ਼ਲ ਮੀਡੀਆ ਤੇ ਆਏ ਦਿਨ ਹੀ ਕੋਈ ਨਾ ਕੋਈ ਮੁੱਦਾ ਲੈ ਕੇ ਸਾਰੇ ਉਸ ਨੂੰ ਬਣਾਉਂਦੇ ਰਹਿੰਦੇ ਨੇ ਤੇ ਆਪਣਾ ਉਸ ਗੱਲ ਨੂੰ ਇੰਨਾ ਕੁ ਵਾਇਰਲ ਕਰਕੇ ਉਠਾ ਦਿੰਦੇ ਨੇ, ਹਵਾ ਦੇ ਦਿੰਦੇ ਨੇ ਕਿ ਚੰਗੇ ਭਲੇ ਬੰਦੇ ਦੀ ਖਿੱਲੀ ਉੱਡ ਜਾਂਦੀ ਹੈ ਤੇ ਚੰਗੇ ਭਲੇ ਬੰਦੇ ਦੇ ਮਾਣ ਮਰਿਆਦਾ ਨੂੰ ਠੇਸ ਪਹੁੰਚ ਜਾਂਦੀ ਹੈ। ਹੁੰਦਾ ਅਚਾਨਕ ਹੈ, ਪਰ ਬਣ ਜਾਂਦਾ ਇੱਕ ਮੁੱਦਾ। ਤੋ ਇਸੇ ਮੁੱਦੇ ਤੇ ਗੱਲ ਕਰਦੇ ਨੇ ਮਿਸਟਰ ਬੀਨ, ਜਿਨ੍ਹਾਂ ਦੇ ਕਾਫੀ ਸੂਫੀਆਨਾ ਗਾਇਕੀ ਦੇ ਵਿੱਚ ਨਾਮ ਹੈ ਔਰ ਉਸਤਾਦ ਬਰਕਤ ਸਿੱਧੂ ਜੀ ਦੇ ਸ਼ਾਗਿਰਦ ਨੇ ਔਰ ਗਾਇਕੀ ਵਿੱਚ ਵੀ ਇਹਨਾਂ ਨੇ ਆਪਣਾ ਹੱਥ ਅਜਮਾਇਆ। ਪੈਸਾ, ਮੌਤ ਤੇ ਕੁਝ ਹੋਰ, ਜਿਵੇਂ ਸੰਮਤ 1756 ਉਹਨਾਂ ਦਾ ਪਹਿਲਾ ਗੀਤ ਜਿੰਨੇ ਤੇਰਾ ਨਾਮ ਜਪਤੇ, ਜਾਂ ਇਹੋ ਜਿਹੇ ਹਿੱਟ ਗੀਤ ਆ। ਹੁਣੇ ਕੁਛ ਹੀ ਦੇਰ ਪਿੱਛੇ ਅਕਤੂਬਰ ਦੇ ਮਹੀਨੇ ਦੇ ਵਿੱਚ ਇੱਕ ਤਾਂ ਉਸਤਾਦ ਬਰਕਤ ਸਿੱਧੂ ਜੀ ਦੇ ਜਨਮ ਦਿਨ ਤੇ ਮੇਲਾ ਮਨਾਇਆ ਗਿਆ, ਜਿੱਥੇ ਸਲੀਮ ਜੀ ਔਰ ਉਸਤਾਦ ਪੂਰਨ ਸ਼ਾਹ ਕੋਟੀ ਜੀ ਨੇ ਨਾਲ ਖੁਦ ਪਰਿਵਾਰ ਸਮੇਤ ਸ਼ਿਰਕਤ ਕੀਤੀ ਸੀ। ਉਹ ਉਹਨਾਂ ਦੀ ਲਾਸਟ ਮਹਿਫਲ ਸੀ ਔਰ ਉਸ ਤੋਂ ਬਾਅਦ ਉਹ ਪਿਛਲੇ ਦਿਨੀ ਸਵਰਗ ਸਿਧਾਰ ਗਏ ਤੇ ਉਹਨਾਂ ਨੂੰ ਇੱਕ ਵਾਰੀ ਜ਼ਰੂਰ ਸਲਾਮ ਔਰ ਸਲੂਟ ਅਦਾ ਕਰਦੇ ਆ। ਔਰ ਗੱਲ ਕਰਦੇ ਆ ਜੀ, ਇਹ ਜੋ ਮੁੱਦਾ ਉੱਠਿਆ ਹੈ ਔਰ ਇਸ ਬਾਰੇ ਮਿਸਟਰ ਬੀਨ ਜੀ ਨੇ ਗੱਲਬਾਤ ਕੀਤੀ ਹੈ। ਆਸਟ੍ਰੇਲੀਆ ਤੋਂ ਉਹਨਾਂ ਇੱਕ ਵੀਡੀਓ ਭੇਜਿਆ ਹੈ, ਆਓ ਸੁਣਦੇ ਆ ਤੁਹਾਨੂੰ ਉਹਨਾਂ ਨੇ ਇਸ ਬਾਰੇ ਕੀ ਕਿਹਾ ਔਰ ਇਸ ਪੂਰੇ ਮੁੱਦੇ ਬਾਰੇ ਉਹਨਾਂ ਦਾ ਕੀ ਵਿਚਾਰ ਹੈ।
ਮੈਂ ਤੁਹਾਡਾ ਆਪਣਾ ਮਿਸਟਰ ਬੀਨ ਆਪ ਸਭ ਜੀ ਦਾ ਤਹਿ ਦਿਲੋਂ ਨਿੱਘਾ ਸਵਾਗਤ ਕਰਦਾ ਹਾਂ। ਗਾਇਕੀ ਦੀ ਫੁਲਵਾੜੀ ਵਿੱਚ ਬਹੁਤ ਵੱਡੇ ਵੱਡੇ ਨਾਮ ਹਨ, ਜਿਨ੍ਹਾਂ ਵਿੱਚੋਂ ਬਹੁਤ ਉੱਭਰਦੇ ਨਾਮਾਂ ਵਿੱਚੋਂ ਸਾਡਾ ਭਰਾ ਨਛੱਤਰ ਗਿੱਲ ਬਾ ਕਮਾਲ ਗਾਉਂਦੇ ਨੇ ਤੇ ਵੀਰ ਨੂੰ ਦੂਰਦਰਸ਼ਨ ਜਲੰਧਰ ਤੇ ਵੀ ਲਿਸ਼ਕਾਰੇ 'ਚ ਬਹੁਤ ਵਾਰ ਰਿਕਾਰਡ ਕੀਤਾ। ਸਾਡੀ ਫੈਮਿਲੀ ਹੈ ਮਿਊਜ਼ਿਕ ਫੈਮਿਲੀ। ਅਤੇ ਜੋ ਇੱਕ ਵਿਵਾਦ, ਇੱਕ ਵੀਡੀਓ ਕਲਿੱਪ ਨੂੰ ਦੇਖਿਆ ਚੱਲ ਰਿਹਾ ਹੈ, ਜੋ ਸਾਡਾ ਵੀਰ ਮਾਸਟਰ ਸਲੀਮ, ਯੁਵਰਾਜ ਹੰਸ ਅਤੇ ਰੋਸ਼ਨ ਪ੍ਰਿੰਸ ਜੀ ਦੀ ਇੱਕ ਟਿੱਪਣੀ ਨੂੰ ਲੈ ਕੇ, ਵੈਸੇ ਨਹੀਂ ਕਰਨੇ ਚਾਹੀਦੇ ਇਹੋ ਜਿਹੇ ਕੋਈ ਵੀ ਟਿੱਪਣੀ ਕਿਸੇ ਤੇ ਵੀ, ਮੈਂ ਹੱਕ 'ਚ ਨਹੀਂ, ਪਰ ਕਈ ਵਾਰੀ ਮਨਸ਼ਾ ਉਹ ਨਹੀਂ ਹੁੰਦੀ ਬੋਲਣ ਲੱਗਿਆ। ਸਹਿ ਸੁਭਾਕੀ ਜਦੋਂ ਕੋਈ ਯਾਰ ਦੋਸਤ ਇਕੱਠੇ ਹੁੰਦੇ ਹੈ ਤਾਂ ਜਾਣੇ ਅਣਜਾਣੇ 'ਚ ਕੋਈ ਗੱਲ ਹੋ ਜਾਂਦੀ ਹੈ। ਮੈਂ ਮਾਸਟਰ ਸਲੀਮ ਜੀ ਨੂੰ, ਫੈਮਿਲੀ ਹੈ ਸਾਡੀ, ਬਚਪਨ ਤੋਂ ਜਾਣਦਾ ਕਿ ਉਹਨਾਂ ਦੇ ਦਿਲ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਮਨਸ਼ਾ ਨਹੀਂ ਹੁੰਦੀ। ਚਲੋ ਜੇ ਹੋ ਵੀ ਗਈ ਜਾਣੇ ਅਣਜਾਣੇ 'ਚ, ਤਾਂ ਕਹਿੰਦੇ ਨੇ ਕਿ ਮਾਫ ਕਰਨ ਵਾਲਾ ਬਹੁਤ ਵੱਡੇ ਦਿਲ ਵਾਲਾ ਹੁੰਦਾ ਹੈ। ਇਸ ਵਿਵਾਦ ਨੂੰ ਖਤਮ ਕੀਤਾ ਜਾਵੇ, ਨਾ ਕਿ ਕਮੈਂਟਾਂ ਦੇ ਵਿੱਚ ਕਿਸੇ ਨੂੰ ਵੀ ਗਲਤ ਬੋਲਿਆ ਜਾਵੇ।
ਉਹ ਵੀ ਸਾਡੇ ਭਰਾ ਨੇ, ਨਛੱਤਰ ਭਾਜੀ ਵੀ ਸਾਡੇ ਭਰਾ ਨੇ। ਫਿਰ ਵੀ ਮੈਂ ਮਾਸਟਰ ਸਲੀਮ ਜੀ, ਵੀਰ ਹੋਣ ਦੇ ਨਾਤੇ ਤੁਹਾਨੂੰ ਇੱਕ ਬੇਨਤੀ ਕਰ ਰਿਹਾ ਹਾਂ, ਆਪਾਂ ਇੱਕੋ ਫੈਮਿਲੀ ਚੋਂ ਹਾਂ। ਚਲੋ, ਜੋ ਜਾਣੇ ਅਣਜਾਣੇ 'ਚ ਹੋ ਜਾਂਦਾ, ਪਰ ਅੱਗੇ ਤੋਂ ਕੋਈ ਵੀ ਟਿੱਪਣੀ, ਕਿਉਂਕਿ ਆਪਾਂ ਬਹੁਤ ਵੱਡੇ ਅਹੁਦੇ 'ਤੇ ਹਾਂ, ਲੋਕਾਂ ਨੇ ਸਾਨੂੰ ਆਪਣੇ ਸਿਰ ਮੱਥੇ 'ਤੇ ਬਿਠਾਇਆ ਹੈ। ਇਸ ਕਰਕੇ ਗੁਰੇਜ਼ ਕਰਿਆ ਕਰੋ, ਕਿਉਂਕਿ ਬਹੁਤ ਉਮੀਦਾਂ ਹੁੰਦੀਆਂ ਨੇ ਆਪਣੇ ਤੇ। ਪਰ ਫਿਰ ਵੀ ਮੈਂ ਸਾਰੇ ਹੀ ਪੰਜਾਬੀ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਹਾਂ ਕਿ ਇਸ ਵਿਵਾਦ ਨੂੰ ਖਤਮ ਕੀਤਾ ਜਾਵੇ। ਉਹਨਾਂ ਦੀ ਆਪਣੀ ਮਨਸ਼ਾ ਸੀ ਜਾਂ ਨਹੀਂ ਸੀ, ਫਿਰ ਵੀ ਮੈਂ ਉਹਨਾਂ ਵੱਲੋਂ ਆਪ ਜੀ ਨੂੰ ਵਿਸ਼ਵਾਸ ਦਿਵਾਉਂਦਾ ਹਾਂ ਕਿ ਵੀਰ ਨੂੰ ਪਰਸਨਲ ਤੌਰ 'ਤੇ ਵੀ ਬੇਨਤੀ ਕਰਾਂਗਾ ਕਿ ਕੋਈ ਵੀ ਮੂੰਹ ਚੋਂ ਲਫ਼ਜ਼ ਕੱਢਣ ਤੋਂ ਪਹਿਲਾਂ ਸੋਚਿਆ ਕਰੀਏ। ਵੈਸੇ ਮੇਰੇ ਵੀਰ ਸਲੀਮ ਜੀ, ਇਸ ਤਰ੍ਹਾਂ ਦਾ ਮਨਸ਼ਾ ਨਹੀਂ ਹੁੰਦੀ। ਇੰਨੀਆਂ ਬੇਨਤੀਆਂ ਕਰਦਾ ਹੋਇਆ ਮੈਂ ਖਿਮਾ ਦਾ ਜਾਚਕ, ਤੁਹਾਡਾ ਆਪਣਾ ਮਿਸਟਰ ਬੀਨ।